ਆ ਬੇਟਾ ਆਇਆ ਆ, ਤੁਹਾਨੂੰ ਪਤਾ ਹੀ ਹੈ ਕੌਣ ਆਈ ਆ। ਤੇ ਉਹ ਦਿਸੀ ਜਾਂਦੇ ਆ ਥਰਮਲ ਤੇ ਝੀਲ ਦੇ ਵਿੱਚ ਫਿਰਦੀਆਂ ਕਿਸ਼ਤੀਆਂ। ਤੇ ਕਿਸ਼ਤੀਆਂ ਇਹ ਝੀਲਾਂ ਦੇ ਘੁੰਮਣ ਤਾਂ ਆ ਗਏ ਤੇ ਪਰ ਮੈਨੂੰ ਲੱਗਦਾ ਨਹੀਂ ਆ ਵੀ ਪਾਣੀ 'ਚ ਬੈਠਣਗੇ। ਓਏ ਪਰਮੀਤ, ਹੈਗਾ ਮਨ ਕਿਸ਼ਤੀ 'ਚ ਬੈਠਣ ਦਾ? ਹੈਂ ਅਰਸ਼, ਤੇਰਾ ਬੈਠਣਾ ਪਾਣੀ 'ਚ, ਉਹ ਹੱਥ ਕਿਸ਼ਤੀ 'ਚ? ਤੂੰ ਹੈਂ?
ਹਾਂ ਹਾਂ ਬੈਠਾਂਗੇ। ਬੈਠਾਂਗੇ।
ਤੂੰ ਤਾਂ ਪੂਰਾ ਪਾਡਾ ਹੀ ਆ, ਬੈਠੇਂਗਾ ਹੀ। ਤੇਰਾ ਮਨ ਕੀ ਕਹਿੰਦਾ ਇੱਧਰ ਆਈ ਘੁੰਮ ਕੇ?
ਮੈਂ ਤਾਂ ਨਹੀਂ ਬੈਠ,
ਕਿਉਂ?
ਮੈਨੂੰ ਤਾਂ ਡਰ ਲੱਗਦਾ ਪਾਣੀ ਤੋਂ। ਮੈਂ ਤਾਂ ਜਵਾਕਾਂ ਨੂੰ ਵਿਆਹਣੀ ਨਹੀਂ ਵਿੱਚ ਜਾਣ ਦਿੰਦੇ।
ਤੇ ਫਿਰ ਆਪਾਂ ਬਠਿੰਡੇ ਟਿੰਡੇ ਲੈਣ ਆਏ ਆ ਘੁੰਮਣ ਇੱਥੇ ਦੱਸ।
ਆਪਾਂ ਵੇਖ ਲਿਆ।
ਕਿਲ੍ਹਾ ਮੁਬਾਰਕ ਵੇਖ ਲਿਆ ਕੱਲਾ ਅਸੀਂ।
ਚੰਡੇ ਚੰਡੇ ਵੀ ਲੈ ਜਾਂਦੇ ਬੈਠਣਾ।
ਉਹ ਦੇਖੋ ਥਰਮਲ, ਇਧਰੋਂ ਵਹੀਕਲ ਟੱਪੀ ਜਾਂਦੇ ਆ, ਇਧਰ ਗੋਨਿਆਂ ਨੂੰ ਟੱਪੀ ਜਾਂਦੇ ਆ ਬਠਿੰਡੇ ਤੋਂ ਆ ਕੇ ਇਧਰੋਂ।
ਓਏ ਉਹ ਤੋੜਤੀ ਆ ਗੱਡੀ ਜੱਸ।
ਚਲੋ ਓਏ ਕਿਸ਼ਤੀਆਂ 'ਚ ਬੈਠੋ ਤੁਸੀਂ ਵੀ ਚਲੋ। ਬਈ ਅੱਜ ਕੋਈ ਐਡੀ ਰੌਣਕ ਹੈ ਨਹੀਂ ਕਿ ਪਤਾ ਨਹੀਂ ਕੀ ਵਜ੍ਹਾ, ਕੋਈ ਕਿਸ਼ਤੀਆਂ 'ਚ ਬੈਠਣ ਵਾਲਾ ਮੈਨੂੰ ਤਾਂ ਦਿਖਿਆ ਨਹੀਂਗਾ। ਝੀਲ ਪਈ ਆ ਸੁੰਨੀ, ਕਿਸ਼ਤੀਆਂ ਖੜੀਆਂ ਇਹ। ਆਹ ਦੇਖੋ, ਉਹ ਇੱਕ ਤੁਰੀ ਆ ਕਿਸ਼ਤੀ, ਉਹ 'ਚ ਤਿੰਨ ਚਾਰ ਕੁ ਜਣੇ ਬੈਠੇ ਆ, ਜ਼ਿਆਦਾ ਕੋਈ ਨਹੀਂ ਗੇ। ਤੇ ਬੱਚਿਆਂ ਨੂੰ ਵੀ ਬਹਾਉਣੇ ਆ ਵਿੱਚ, ਆਪ ਵੀ ਬੈਠਾਂਗੇ, ਹੂੰਟੇ ਲਾਵਾਂਗੇ ਵਿੱਚ ਬਹਿ ਕੇ। ਪਹਿਲੀ ਪਹਿਲੀ ਵਾਰ ਹੀ ਆਏ ਆ ਜ਼ਿੰਦਗੀ 'ਚ। ਮੋਬਾਇਲ ਵੀ ਅੜਨ ਲੱਗ ਪਿਆ ਗਰਮ ਹੋ ਕੇ ਮੈਨੂੰ ਲੱਗਦਾ।
ਹੱਥ ਜਵਾਕ ਪਾਣੀ
ਚਲੋ ਵੀ ਫਿਰ ਬੈਠ ਗਏ ਆਪਾਂ ਵੀ।
ਚਲੋ ਆ ਜਾਓ।
ਓਕੇ ਦੋਸਤੋ, ਧੰਨਵਾਦ।
ਉਹ ਕਾਰ ਇੱਥੇ ਜਾ ਤਾਂ ਰਹੀ ਹੈ, ਇੱਥੇ ਬੋਰਡ ਲਵਾ ਕੇ ਬੰਦਾ।
ਹੂੰ
ਪਤਾ ਨਹੀਂ ਮੇਰਾ ਭੈਣ ਤਾਂ ਤਿਆਰ ਹੋਏ। ਜਵਾਕਾਂ ਨੂੰ ਇਹਦੇ ਝੂਟੇ ਦਵਾ
ਆ ਝੂਲਿਆਂ 'ਚ, ਉਹ ਝੂਲਿਆਂ 'ਚ ਹੂੰਟੇ ਲੈ ਲਿਓ ਕੱਲੇ ਆ ਜਿਹੜੇ। ਓਏ ਪਾਣੀ 'ਚ ਕਿੱਧਰ ਜਾਓਗੇ? ਕਿ ਜਾਣਾ ਹੀ ਹੈ ਪਾਣੀ 'ਚ? ਆ ਪਾਣੀ ਤਾਂ ਤੁਹਾਡੇ ਕੋਲ ਹੀ ਆ ਬੋਤਲ 'ਚ।
ਅਰਸ਼ ਨੂੰ ਤਾਂ ਇਹਦੇ ਚ ਬਿਠਾ ਦੇ।
ਉਹ ਰੇਲ ਗੱਡੀ ਜਿਹੀ 'ਚ ਬਹਿ ਕੇ ਹੂੰਟਾ ਲੈ ਲਓ ਓਏ।
ਤੂੰ ਬਹਿ ਜੀ ਜਵਾਕਾਂ ਨਾਲ। ਠੀਕ ਆ ਨਾ?